ਸਮੁੱਚੀ ਬਾਣੀ ਦੇ ਅੰਦਰ ਸਿੱਖ ਨੂੰ ਪੜਚੋਲਣ ਦੀ ਗੱਲ ਕੀਤੀ ਗਈ ਵੀ ਪੜਚੋਲ, ਆਪਣੇ ਅੰਦਰ ਨੂੰ ਵੇਖ ਵੀ ਤੂੰ ਖੜਾ ਕਿੱਥੇ ਹੈ, ਤੇਰੀ ਹਾਲਤ ਕੀ ਹੈ, ਤੂੰ ਕਿਸ ਤਰੀਕੇ ਦਾ ਜੀਵਨ ਬਤੀਤ ਕਰਦਾ ਪਿਆ। ਬੰਦਾ ਪੜਚੋਲ ਤੇ ਕਰਦਾ ਪਰ ਆਪਣੀ ਨਹੀਂ ਕਰਦਾ, ਗਵਾਂਢੀ ਦੀ ਕਰਦਾ, ਦੂਸਰੇ ਦੀ ਕਰਦਾ ਵੀ ਇਹਨੇ ਆਹ ਚੀਜ਼ ਲੈ ਆਂਦੀ ਹੈ, ਕਿੱਥੋਂ ਆਈ ਹੋਏਗੀ, ਕੱਲੇ ਕੱਲੇ ਗਵਾਂਢੀ ਦੇ ਪੈਸੇ ਦਾ ਹਿਸਾਬ ਹੈ ਵੀ ਕਮਾਈ ਤੇ ਇਹਨਾਂ ਦੀ ਇੰਨੀ ਕੁ ਹੈ ਤੇ ਆਹ ਚੀਜ਼ ਇੰਨੀ ਮਹਿੰਗੀ ਲੈ ਕੇ ਆਏ ਨੇ, ਕਿਤੇ ਨਾ ਕਿਤੇ ਠੱਗੀ ਮਾਰੀ ਹੋਣੀ ਹੈ। ਸਾਰਾ ਡਾਟਾ ਆਪੇ ਕੱਢ ਲੈਂਦਾ, ਘਰ ਬੈਠਾ ਪੜਚੋਲ ਕਰਦਾ ਪਿਆ ਪਰ ਦੂਸਰੇ ਦੀ ਕਰਦਾ ਪਿਆ। ਦੂਸਰੇ ਦੇ ਘਰ ਦੀ ਕੱਲੀ ਕੱਲੀ ਗੱਲ ਪੁੱਛ ਲਓ, ਸਾਰੀ ਜਾਣਦਾ ਹੋਏਗਾ। ਆਪਣੇ ਅੰਦਰ ਦੇ ਬਾਰੇ ਇਹਨੂੰ ਖਿਆਲ ਹੀ ਨਹੀਂ ਹੈ। ਮਹਾਰਾਜ ਨੇ ਕਿਹਾ, ਬੰਦੇ ਖੋਜ ਦਿਲ ਹਰ ਰੋਜ਼, ਦੋ ਘੜੀਆਂ ਬੈਠਿਆ ਕਰ ਤੇ ਦੋ ਘੜੀਆਂ ਬਹਿ ਕੇ ਕਰਨਾ ਕੀ ਹੈ? ਆਪਣੇ ਅੰਦਰ ਨੂੰ ਪੜਚੋਲਿਆ ਕਰ ਵੀ ਅੱਜ ਕੀਤਾ ਕੀ ਕੀ ਹੈ, ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਦਿਨ ਬਤੀਤ ਹੋਇਆ ਹੈ, ਮੇਰੇ ਜੀਵਨ ਦਾ ਇੱਕ ਦਿਨ ਘਟ ਗਿਆ, ਅੱਜ ਦਾ ਦਿਨ ਦੁਬਾਰਾ ਨਹੀਂ ਆਏਗਾ ਤੇ ਅੱਜ ਦੇ ਦਿਨ ਵਿੱਚ ਮੈਂ ਕਿੰਨੇ ਚੰਗੇ ਕਰਮ ਕੀਤੇ ਨੇ ਤੇ ਕਿੰਨੇ ਮੰਦੇ ਕਰਮ ਕੀਤੇ ਨੇ, ਉਹਦਾ ਹਿਸਾਬ ਕਰਕੇ ਸੌਂਵੇ ਬੰਦਾ। ਜਦੋਂ ਹਿਸਾਬ ਕਰੇਗਾ ਤੇ ਸੱਚਾਈ ਇਹ ਹੈ, ਪਾਪ ਇੰਨੇ ਨੇ, ਬੁਰੇ ਕਰਮ ਇੰਨੇ ਨੇ ਵੀ ਅੰਦਰ ਕੰਬ ਜਾਏਗਾ ਤੇ ਨੀਂਦ ਹੀ ਨਹੀਂ ਆਏਗੀ। ਬੇਸ਼ੱਕ ਦੁਨੀਆ ਵਿੱਚ ਭਰਮ ਭਰਾ ਬਣਾਇਆ ਹੋਇਆ ਹੈ ਵੀ ਮੈਂ ਬੜਾ ਸੁਚੱਜਾ, ਦੁਨੀਆ ਵਿੱਚ ਇੱਦਾਂ ਦਾ ਮਾਹੌਲ ਬਣਾਇਆ ਹੈ ਵੀ ਮੈਂ ਬੜਾ ਚੰਗਾ, ਪਰ ਅੰਦਰ ਤੇ ਜਾਣਦਾ ਉਹ ਰੱਬ ਵੀ ਜਾਣਦਾ। ਬੰਦੇ ਦੇ ਅੰਦਰ ਨੂੰ ਵੀ ਪਤਾ ਹੈ ਤੇਰੇ ਅੰਦਰ ਕਿੰਨੇ ਪਾਪ ਨੇ ਤੇ ਰੱਬ ਨੂੰ ਵੀ ਪਤਾ। ਸਤਿਗੁਰੂ ਕਹਿੰਦੇ ਇੱਕ ਵਾਰ ਬਹਿ ਕੇ ਤੇ ਆਪਣੇ ਅੰਦਰ ਦੀ ਪੜਚੋਲ ਕਰ, ਤੇ ਜਦੋਂ ਪੜਚੋਲ ਕਰੇਗਾ ਪਾਪ ਦਿਸਣਗੇ।